ਅੱਜ ਦੇ ਸਮੇਂ ਦੇ ਵਿੱਚ ਆਪਾਂ ਜੀ ਜਿਵੇਂ ਕਹਿ ਦਿੰਦੇ ਆ ਜੀ ਪਾਸ਼ ਬੜਾ ਲਿਖਾਰੀ ਸੀ, ਹੋਵੇਗਾ ਆਪਦੀ ਜਗ੍ਹਾ ਹੋਵੇਗਾ, ਮੈਂ ਤੈਨੂੰ ਚਵਾਨੀ ਦਾ ਨਹੀਂ ਮੰਨਦਾ। ਜਿਹੜਾ ਰੱਬ ਦੇ ਉੱਤੇ ਸਵਾਲ ਚੱਕ ਲੇ ਉਹ ਤੇ ਬੰਦਾ ਨਾ ਆਇਆ, ਉਹ ਲਿਖਾਰੀ ਕਾਹਦਾ ਫਿਰ? ਜਦੋਂ ਉੱਨੀ ਸੌ ਚੁਰਾਸੀ 'ਚ ਵੇਖੋ ਜੀ ਹਮਲਾ ਕੀਤਾ ਸੀ, ਇਹਦੇ ਬਚਨ ਸੁਣੋ ਇਹਨੇ ਕੀ ਕਹੇ ਸੀ ਸ੍ਰੀ ਦਰਬਾਰ ਸਾਹਿਬ ਦੇ ਉੱਪਰ, ਫਿਰ ਪਤਾ ਲੱਗੇਗਾ ਨਾ ਆਪਾਂ ਨੂੰ। ਤੇ ਉੱਨੀ ਸੌ ਚੁਰਾਸੀ 'ਚ ਫਿਰ ਸਿੰਘਾਂ ਨੇ ਇਹਨੂੰ ਡਾਤਾ ਸੀ ਤੇ ਇਹਨੂੰ ਹਿਸਾਬ ਨਾਲ ਇੱਕ ਹਿਸਾਬ ਨਾਲ ਜਿਵੇਂ ਮੇਰੇ ਵਰਗਿਆਂ ਨੂੰ ਨਰਕਾਂ 'ਚ ਥਾਂ ਮਿਲ ਜੂਗੀ ਨਾ ਕਿ ਮੈਂ ਪਾਪ ਕੀਤੇ ਆ, ਨਰਕਾਂ 'ਚ ਚੱਲ ਜਾਂਗਾ, ਇਹਨੂੰ ਤੇ ਉੱਥੇ ਜਗ੍ਹਾ ਨਹੀਂ ਮਿਲਣੀ ਸੀ ਜਿਹੋ ਜਿਹੇ ਨੇ ਮਾੜੇ ਉਦੋਂ ਬੋਲ ਬੋਲਤੇ ਸੀ। ਤੇ ਆਪਾਂ ਫਿਰ ਵੀ ਕਹਿੰਦੇ ਜੀ ਇਹ ਤਾਂ ਬੰਦਾ ਹੀ ਬੜਾ ਸੀ। ਕਾਹਦਾ ਬੰਦਾ ਸੀ ਜੀ? ਤੁਸੀਂ ਚਲੋ ਆਪਦੇ ਪੰਥ ਨੂੰ ਨਹੀਂ ਮੰਨਦੇ ਹੋਣੇ ਫਿਰ, ਜਾਂ ਤੇ ਇਹੋ ਗੱਲ ਆ ਨਾ, ਭਾਵੇਂ ਗੈਰ ਪੰਥੀ ਕਿਉਂ ਨਾ ਹੋਵੇ, ਜੇ ਉਹਨੂੰ ਕੋਈ ਨਿੰਦੇ ਤੇ ਉਹ ਕਾਹਦਾ ਬੰਦਾ ਆ? ਤੇ ਆਪਾਂ ਉਹਨੂੰ ਕਹਿੰਦੇ ਜੀ ਬੜਾ ਬੰਦਾ ਸੀ। ਇਹਦੇ ਬਾਰੇ ਪਹਿਲਾਂ ਪੜ੍ਹ ਕੇ ਵੇਖੀਏ ਜੀ ਇਹ ਕੌਣ ਸੀ, ਇਹਨੇ ਕੀ ਕੀਤਾ ਸੀ। ਜਿੰਨਾ ਮਰਜ਼ੀ ਇਹਨੇ ਵਧੀਆ ਲਿਖਿਆ ਹੋਵੇ, ਕਾਹਦਾ ਵਧੀਆ ਲਿਖਿਆ? ਜਦੋਂ ਇੱਕ ਇਹਨੇ ਬੋਲ ਗਲਤ ਬੋਲਤਾ ਤੇ ਕਾਹਦਾ ਵਧੀਆ ਲਿਖਿਆ ਹੋਇਆ?